ਔਰ ਪੇਮੈਂਟ ਅੱਖਰ ਉੱਦੇ ਕੱਢਦੇ ਆ, ਪਤਾ ਨਹੀਂ ਕੀ ਕਰਦੇ ਆ। ਆਹੋ, ਟੋਪੀ ਪਾਈ, ਉਹ ਮੂੰਹ ਨਹੀਂ ਨਾ ਦੂਜੇ ਨੇ ਵੀ ਲੁਕੋਇਆ ਵਾ ਮੂੰਹ।
ਇਹ ਹੁਣ ਜੇਬੀ ਚ ਹੱਥ ਪਾਏ, ਇਹ ਉਹ ਆ ਗਏ।
ਇਹ ਆ ਦੇ ਹੁਣ ਆਣਾ। ਇਹ ਜਦ ਕੁਰਸੀ ਚੱਕਣ ਲੱਗਾ ਜਾਨੂ ਸਾਰੇ ਦੌੜ ਗਏ।
ਪਤਾ ਹੀ ਹੈ, ਕੱਲ ਵੀਕੇ ਇੰਟਰਪ੍ਰਾਈਜ਼ਸ ਜਿਹੜਾ ਮਨੀ ਐਕਸਚੇਂਜਰ ਆ, ਉਹਦੇ ਵਾਰਦਾਤ ਹੋਈ ਸੀਗੀ। ਦੋ ਬੰਦਿਆਂ ਨੇ ਉੱਥੇ ਅਟੈਂਪਟ ਕੀਤੀ ਸੀਗੀ, ਉਹਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਸੀ। ਉਹਦੇ ਸਬੰਧ ਵਿੱਚ ਮਾਨਯੋਗ ਸਾਡੇ ਜਿਹੜੇ ਐਸਐਸਪੀ ਸ਼੍ਰੀ ਅਖਿਲ ਚੌਧਰੀ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ, ਮਾਨਯੋਗ ਐਸਪੀ ਡੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ 'ਤੇ ਮਾੜੇ ਅਨਸਰਾਂ ਦੀ ਭਾਲ ਵਿੱਚ ਜਿਹੜੇ ਸਾਡੇ ਨਾਕੇ ਪਹਿਲਾਂ ਹੀ ਲੱਗੇ ਹੁੰਦੇ ਆ ਸ਼ਾਮ ਨੂੰ, ਉਹਨੂੰ ਦੇਖਦੇ ਹੋਏ ਜਦੋਂ ਇਸ ਵਾਰਦਾਤ ਨੂੰ ਅਸੀਂ ਟਰੇਸ ਕਰਨ ਦੀ ਕੋਸ਼ਿਸ਼ ਕੀਤੀ ਤਾਂ ਸਭ ਤੋਂ ਪਹਿਲਾਂ ਅਸੀਂ ਜੋ ਇਸ ਗਲੀ ਦੇ ਵਿੱਚ ਕੈਮਰੇ ਸੀ, ਉਹਨਾਂ ਨੂੰ ਦੇਖਣਾ ਸ਼ੁਰੂ ਕੀਤਾ। ਉੱਥੋਂ ਸਾਨੂੰ ਇਹ ਚੀਜ਼ ਪਤਾ ਲੱਗੀ ਵੀ ਇਹ ਜਿਹੜੇ ਦੋਸ਼ੀ ਸੀ, ਇਹ ਦੋ ਨਹੀਂ ਸੀ, ਇਹ ਤਿੰਨ ਸੀਗੇ। ਇੱਕ ਜਿਹੜਾ ਐਕਟਿਵਾ ਲੈ ਕੇ ਉਹ ਪਹਿਲਾਂ ਹੀ ਉੱਥੇ ਇੰਤਜ਼ਾਰ ਕਰ ਰਿਹਾ ਸੀ। ਅਸੀਂ ਜੋ ਲੋਕਾਂ ਦੀਆਂ ਦੁਕਾਨਾਂ ਦੇ ਅੱਗੇ ਕੈਮਰੇ ਲੱਗੇ ਹੋਏ ਆ ਜਾਂ ਕੈਮਰੇ ਲੋਕਾਂ ਦੀ ਮਦਦ ਨਾਲ ਪਹਿਲਾਂ ਹੀ ਆਪਣੇ ਸਿਟੀ ਨਵਾਂ ਸ਼ਹਿਰ ਦੇ ਥਾਣੇ ਵਿੱਚ ਲੱਗੇ ਹੋਏ ਆ, ਉਹਨਾਂ ਦੀ ਮਦਦ ਨਾਲ ਉਹਨਾਂ ਨੂੰ ਟਰੇਸ ਕਰਨ ਦੇ ਵਾਸਤੇ ਅੱਗੇ ਅੱਗੇ ਉਹਨਾਂ ਦਾ ਪਿੱਛਾ ਕਰਨਾ ਸ਼ੁਰੂ ਕੀਤਾ। ਸੋ ਇਹਨਾਂ ਕੈਮਰਿਆਂ ਨੂੰ ਦੇਖਦੇ ਹੋਏ, ਜੋ ਇਹਨਾਂ ਦੀਆਂ ਕੜੀਆਂ ਜੋੜਦੇ ਹੋਏ ਸੀ, ਇਹਨਾਂ ਦੀਆਂ ਫੋਟੋਆਂ ਵੀ ਨਾਲ ਨਾਲ ਜਿਹੜੇ ਛੋਟੇ ਗਰੁੱਪਾਂ ਦੇ ਆਪਣੇ ਸੋਰਸਿਸ ਹੈ ਜਾਂ ਹੋਰ ਗਰੁੱਪਸ ਹੈ, ਉਹਨਾਂ ਵਿੱਚ ਸ਼ੇਅਰ ਹੋ ਗਈਆਂ ਸੀਗੀਆਂ। ਸੋ ਸਾਨੂੰ ਥੋੜਾ ਬਹੁਤਾ ਇਨਫੋਰਮੇਸ਼ਨ ਸਾਡੇ ਸੋਰਸਾਂ ਨੇ ਦਿੱਤੀ ਵੀ ਜਿਹੜੇ ਬੰਦੇ ਆ, ਇਹ ਫਲਾਣੀ ਜਗ੍ਹਾ ਚੰਡੀਗੜ੍ਹ ਰੋਡ ਤੇ ਖੜੇ ਆ ਤੇ ਇਹ ਵੀ ਸ਼ਾਇਦ ਕੋਈ ਹੋਰ ਵਾਰਦਾਤ ਨੂੰ ਅੰਜਾਮ ਦੇ ਸਕਦੇ ਆ, ਜਿਹਦੇ ਸਬੰਧ ਵਿੱਚ ਐਸਐਚਓ ਸਿਟੀ ਆਪਣੇ ਮੈਡਮ ਨਰੇਸ਼ ਨੇ ਉੱਥੇ ਰੇਡ ਕਰਕੇ ਉਹਨਾਂ ਤਿੰਨਾਂ ਦੋਸ਼ੀਆਂ ਨੂੰ ਰਾਤ ਹੀ ਗ੍ਰਿਫਤਾਰ ਕਰ, ਮਤਲਬ ਸਵੇਰੇ ਅੱਜ ਗ੍ਰਿਫਤਾਰ ਕੀਤਾ ਤੇ ਜਿਹਦੇ ਸਬੰਧ ਵਿੱਚ ਅਗਲੀ ਜਿਹੜੀ ਕਾਰਵਾਈ ਹੈ, ਇਹਨਾਂ ਨੂੰ ਅੱਜ ਕੱਲ ਨੂੰ ਜਿਹੜਾ ਅਦਾਲਤ 'ਚ ਪੇਸ਼ ਕਰਕੇ ਅਗਲੀ ਕਾਰਵਾਈ ਅਸੀਂ ਕਰਾਂਗੇ।
ਪਹਿਲੇ ਵੀ ਕੋਈ ਮਾਮਲਾ ਦਰਜ ਹੈ?
ਇਹਨਾਂ ਦੇ ਇੱਕ ਦੋਸ਼ੀ ਤੇ ਪਹਿਲਾਂ ਮਾਮਲਾ ਦਰਜ ਹੈਗਾ 400 ਇਹ ਤਿੰਨਾਂ ਦੇ ਨਾਂ ਹੈ ਜੀ, ਇੱਕ ਤਾਂ ਗਗਨਦੀਪ ਹੈ ਜੀ, ਇਹ ਹੈਗਾ ਆਪਣਾ ਸਿਟੀ ਨਵਾਂ ਸ਼ਹਿਰ ਦਾ ਰਹਿਣ ਵਾਲਾ ਜੀ।
ਇਹ ਕੌਣ ਕੌਣ ਨੇ ਸਰ ਤਿੰਨੇ?
ਦੂਜਾ ਹੈਗਾ ਵਿਜੇ ਕੁਮਾਰ, ਨਾਈ ਮਾਜਰੇ ਦਾ ਰਹਿਣ ਵਾਲਾ। ਤੀਜਾ ਆਤਮ ਸਿੰਘ ਹੈ ਜੀ, ਇਹ ਬਰਨਾਲਾ ਕਲਾਂ ਦਾ ਰਹਿਣ ਵਾਲਾ ਜੀ।
ਤੇ ਸਰ, ਪਿਸਟਲ ਕਿਹੜਾ ਸੀਗਾ
ਪਿਸਟਲ ਸਰ ਜਿਹੜਾ
ਪਿਸਟਲ ਇਹ ਨਕਲੀ ਪਿਸਟਲ ਸੀਗਾ ਜੀ। ਇਹ ਉਹਨਾਂ ਨੇ ਆਪਾਂ ਵੀਡੀਓ 'ਚ ਵੀ ਦੇਖਿਆ ਵੀ ਜਿਵੇਂ ਉਹਨੇ ਲਪੇਟਿਆ ਹੋਇਆ ਸੀ, ਲਪੇਟ ਕੇ ਵਰਤਿਆ ਉਹਨੂੰ, ਕਿਸੇ ਚੀਜ਼ ਦੇ ਵਿੱਚ ਕਵਰ ਕੀਤਾ ਹੋਇਆ ਸੀ ਉਹਦੀ ਸਿਰਫ।
ਲੂਟ ਕਿੰਨੀ ਸੀ ਬੜਿਆ ਸੀ ਅੰਦਰ?
ਲੂਟ ਤਾਂ ਜਿੰਨੇ ਹੁੰਦੇ ਸਾਰੇ ਹੀ ਲੈ ਜਾਣੇ ਸੀ ਜੀ ਉਹਨੇ।
ਸਰ, ਇਹ ਤਿੰਨਾਂ ਦਾ ਆਪਸ ਚ ਰਿਲੇਸ਼ਨਸ ਕਿੱਦਾਂ ਹੈਗਾ? ਉਹਨਾਂ ਦੀ ਦੋਸਤ ਸੀਗੇ ਜਾਂ ਕੀ ਸੀਗੇ?
ਇਹ ਜਿਹੜੇ ਹੈਗੇ ਨਾ, ਇਹ ਹੈ ਤਾਂ ਮਤਲਬ ਅਲੱਗ-ਅਲੱਗ ਹੈ ਜੀ। ਇਹ ਮਤਲਬ ਇਲਾਜ ਕਰਾ ਰਹੇ ਆ ਨਸ਼ੇ ਦਾ ਆਪਣੇ ਸਰਕਾਰੀ ਓਟ ਸੈਂਟਰ 'ਚ।
ਤਿੰਨੋਂ ਜਣੇ?
ਹਾਂ, ਉੱਥੇ ਇਹ ਗੋਲੀਆਂ ਲੈਣ ਜਾਂਦੇ ਆ ਜਿਹੜੀਆਂ ਆਪਾਂ ਨਸ਼ੇ ਦੀਆਂ ਮਿਲਦੀਆਂ। ਉੱਥੇ ਇਹ ਤਿੰਨੇ ਇਕੱਠੇ ਹੋ ਗਏ, ਉੱਥੇ ਇਹਨਾਂ ਦੀ ਦੋਸਤੀ ਹੋਈ।
ਹੁਣ ਮਾਮਲਾ ਕੀ ਦਰਜ ਹੋਇਆ ਸਰ ਆਪਣਾ?
ਮਾਮਲਾ 398 ਆਈਪੀਸੀ ਦਾ ਦਰਜ ਕੀਤਾ ਜੀ ਕੱਲ। ਇਹਨਾਂ ਨੂੰ ਫਿਰ ਕੱਲ ਪੇਸ਼ ਕਰਕੇ ਅਸੀਂ ਅੱਗੇ ਕਾਰਵਾਈ ਕਰਾਂਗੇ।
ਜਿਹੜੀ ਐਕਟਿਵਾ ਯੂਜ਼ ਕੀਤੀ ਆ, ਉਹ ਇਹਨਾਂ ਦੇ ਨਾਂ ਤੇ ਜਾਂ ਕਿਸੇ ਹੋਰ ਦੇ ਨਾਂ ਤੇ ਹੈਗੀ ਹੈ?
ਆਪਣੀ ਐਕਟਿਵਾ।
ਇਹਨਾਂ ਦੇ ਆਪਣੀ।